ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਤੋਂ ਕਰਾਂਗੇ ਜੀ ਕਵਰ। ਇੱਕ ਤਾਂ ਤੁਹਾਨੂੰ ਨੀਲੀ ਰਾਵੀ ਦੇ ਟੱਚ ਦਿਖਾ ਦਿਆਂਗੇ, ਠੀਕ ਹੈ ਜੀ। ਵੱਡੇ ਕੱਦ ਕਾਠ ਦੀ, ਕਿੰਨੇ ਕੁ ਦਿਨ ਕੱਢਦੀ ਉਹ ਵੀ ਪੁੱਛਾਂਗੇ, ਤੇ ਚੰਗੇ ਦੁੱਧ ਰਿਕਾਰਡ ਵਾਲੀ ਮੱਝ ਹੈਗੀ, ਕਿਹੜਾ ਸੂਆ ਉਹ ਵੀ ਪੁੱਛਾਂਗੇ। ਤੇ ਇੱਕ ਤੁਹਾਨੂੰ ਸੂਈ ਸਵਾਈ ਜੇਰ ਜੱਪੇ ਦੀ ਸਭ ਕੁਝ ਕੰਪਲੀਟ ਆ। ਮਗਰ ਆ ਗਿਆ ਮੇਲ ਕਾਫ ਕੱਟਾ ਜੀ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ 98767 ਜੀ 82344।
82344, ਪਿੰਡ ਵੀਰ ਆਪਣਾ?
ਪਿੰਡ ਸੇਲਵਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਵੀਰੇ। ਨੇੜੇ ਪਿੰਡ ਭਾਈ ਰੂਪਾ, ਗੁੰਮਟੀ, ਕੌਲੋਕੇ, ਸਿਧਾਣਾ, ਰਾਮਪੁਰਾ ਮੰਡੀ।
ਇਹ ਆ ਗਿਆ ਆਪਣੀ ਰਾਮਪੁਰਾ ਮੰਡੀ ਮੇਨ ਆਪਾਂ ਨੂੰ ਪਸ਼ੂ ਮੰਡੀ ਜਿਹੜੀ ਲੱਗਦੀ।
ਹਾਂਜੀ। ਹਾਂਜੀ। ਹਾਂਜੀ ਬਾਈ।
ਤੇ ਬਾਈ ਜੀ ਚੰਗਾ ਚੱਲੀ ਜਾਂਦਾ ਪਹਿਲਾਂ ਤਾਂ ਕੰਮ ਕਰ,
ਹਾਂ ਵਧੀਆ ਬਾਈ, ਸਾਫ ਸੁਥਰਾ ਪਸ਼ੂ ਹੋਵੇ ਤਾਂ ਵਿਕ ਹੀ ਜਾਂਦਾ ਬਾਈ।
ਵੀਡੀਓ ਦਾ ਰਿਸਪੌਂਸ ਕਿਵੇਂ ਰਹਿੰਦਾ?
ਬਹੁਤ ਵਧੀਆ ਵੀਰੇ।
ਓਕੇ ਜੀ, ਕਾਫੀ ਟਾਈਮ ਹੋ ਗਿਆ ਨਾ
ਹਾਂ ਕਾਫੀ ਆ। ਬਾਕੀ ਬਾਈ ਸਾਫ ਸੁਥਰਾ ਹੋਊਗਾ ਪਸ਼ੂ ਹਨਾ ਤਾਂ ਆਪੇ ਵਿਕਦਾ ਬਾਈ।
ਸਾਫ ਸੁਥਰਾ। ਤੇ ਇੱਕ ਗੱਲ ਹੋਰ ਹੈਗੀ ਆ, ਤੁਹਾਡੀਆਂ ਵੀਡੀਓ ਆਪਾਂ ਲਗਾਤਾਰ ਕਰੀ ਜਾਂਦੇ ਆ, ਲਾਂਭਾ ਨਹੀਂ ਤੁਹਾਡਾ ਹੈਗਾ ਜਮੀ।
ਬਾਈ ਪਸ਼ੂ ਚੰਗਾ ਵਿਕ ਜਾਂਦਾ, ਲਾਂਭਾ ਆਪਾਂ ਆਪ ਨਹੀਂ ਲਿਆਉਂਦੇ ਕਿਉਂਕਿ ਬਾਈ ਕਈ ਵਾਰੀ ਆਪ ਆਪਣਾ ਟਰੈਕਟਰਾਂ ਦਾ ਨਾਲ ਕੰਮ ਆ, ਬਾਹਰ ਅੰਦਰ ਜਾਣਾ ਪੈਂਦਾ ਬਾਈ।
ਓਕੇ, ਤੇ ਮਾੜਾ ਪਾਵਾਂਗੇ ਤਾਂ ਫਿਰ ਲਾਂਭਾ ਲਾਵਾਂਗੇ।
ਹਾਂ ਹਾਂ ਬਾਈ ਹਾਂ।
ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਨੇ ਸੂਈ ਸਵਾਈ, ਕਦੋਂ ਸੂਈ ਹੈ ਤੇ ਕਿਹੜਾ ਸੂਆ?
ਇਹ ਬਾਈ ਰਾਤ 1 ਵਜੇ ਸੂਈ ਆ ਜੀ।
1 ਵਜੇ ਸੂਪੀ, ਮਗਰ ਆ ਗਿਆ ਕੱਟਾ ਹਨਾ,
ਮਗਰ ਕੱਟਾ ਜੈਡ ਬਲੈਕ ਆ ਸਾਰੀ ਬਾਈ।
ਜੈਡ ਬਲੈਕ ਤੇ ਯਾਰ ਲੇਵੇ ਲੂਵੇ ਦੇ ਲੇਖੇ ਮੁੱਕਿਆ, ਚਾਰੇ ਹੀ ਥਣ ਤੇ ਚਾਰੇ ਹੀ ਗੈਪ ਤੇ ਲੱਗੇ ਪਏ ਜੀ।
ਆਹ ਦੇਖ ਲਓ ਜੀ, ਵੀਡੀਓ ਦੇ ਵਿੱਚ ਜੇਰ ਪਏਗੀ ਬਾਈ।
ਆਹ ਦੇਖ ਲਓ ਜੀ, ਜੇਰ ਇਹਦੀ ਕੰਪਲੀਟ ਆ। ਵੈਸੇ ਮੱਝ ਦੀ ਜੇਰ ਬਹੁਤ ਘੱਟ ਰਹਿੰਦੀ ਹੈ ਹਨਾ।
ਹਾਂ ਹਾਂ
ਤੇ ਬਾਈ ਕਿੰਨਾ ਕੁ ਦੁੱਧ ਆਪਾਂ ਇਹ ਤੋਂ ਉਮੀਦ ਲਾ ਸਕਦੇ ਹਾਂ?
ਬਾਈ, ਇਹ ਤੋਂ 10 ਤੋਂ 11 ਲੀਟਰ ਦੁੱਧ ਜ਼ਿੰਮੇਵਾਰੀ ਹੈ ਬਾਈ।
ਜਮਾ ਜਾਇਜ਼ ਗੱਲ ਆ ਹਨਾ ਤਾਂ ਹਨਾ।
ਹਾਂ ਐਵੇਂ 15 ਕਹਿਣ ਦਾ ਕੀ ਫਾਇਦਾ ਬਾਈ।
ਤੇ ਲੇਵੇ ਲੂਵਾ ਦੇਖ ਕੇ ਤਾਂ ਆਪਾਂ ਨੂੰ 13 ਵੀ ਕਹਿ ਸਕਦੇ। ਸਿੰਗ ਥੱਲੇ ਦੇ ਇੱਕ ਨੰਬਰ ਖੋਲੋ ਜੀ, ਤੋਰਾ ਕਰਾਈਏ ਚੈੱਕ। ਤੇ ਬੱਚਾ ਚੋਈ ਚੱਲੇ ਭਵਾਂ ਦੀ ਚੋਈ ਚੱਲੇ ਜੀ, ਬਜ਼ੁਰਗ ਚੰਗੀ ਸਾਫ ਸੁਥਰੀ ਆਪਾਂ ਇਹਨੂੰ ਝੋਟੀ ਕਹਿ ਸਕਦੇ ਹਾਂ।
ਹਾਂਜੀ ਕੋਈ ਬਹੁਤ ਭੋਲੀ ਥਾਣੀ ਨਹੀਂ ਬਾਈ ਇਹੋ ਜਿਹਾ ਲੱਗਦਾ, 1.5 ਲੱਖ ਮੈਨੂੰ ਲੱਗਦਾ ਥਾਣਾ ਇਹੋ ਜਿਹਾ,
ਥਣ ਇਹੋ ਜਿਹਾ ਨਹੀਂ ਲੱਗਦਾ, ਰੇਟ ਜਮਾ ਜਾਇਜ਼ ਹੋਊਗਾ ਜੀ। ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਹਾਂ। ਕੱਲਾ ਕੱਲਾ ਥਣ ਤੇ ਚਾਰੇ ਥਾਣੀ ਸਪੇਸ ਦੇ ਉੱਤੇ ਆ।
ਕਿਉਂਕਿ ਆਪਾਂ ਕੋਈ ਐ ਨਹੀਂ ਵੀ ਨਵਾਈ ਨਹੀਂ ਬਾਈ, ਇਹ ਰਾਤ ਸੂਈ ਆ, ਹੁਣੇ ਬਾਹਰੇ ਕੱਢ ਕੇ ਵੀਡੀਓ ਪਾਈ ਆ।
ਬਸ ਇੱਥੋਂ ਕਕਾ ਲਓ। ਆਹ ਦੇਖੋ ਜੀ, ਮੈਂ ਕਹਿੰਦਾ ਯਾਰ ਕੁਆਲਿਟੀ ਵਾਲੀ ਆ ਗਈ ਸਿੰਗ ਪੱਖੋਂ, ਸਿੰਗ ਸਗਾਰ ਪੂਰਾ ਚੰਗਾ।
ਬਾਕੀ ਸਿੰਗਾਂ ਸੁੰਗਾਂ ਦੀ ਊਂ ਸੋਹਣੀ ਆ ਬਾਈ ਯਾਰ।
ਬਾਕੀ ਦੀ ਗੱਲ ਮੇਨ ਇਹਦੇ ਸੀਲ ਸਾਊ ਬਹੁਤ ਆ।
ਹਾਂਜੀ ਹਾਂ,
ਆ ਲਓ ਜੀ, ਕੱਲਾ ਕੱਲਾ ਥਣ ਆ ਜੀ, ਚਾਰੇ ਥਣ ਚਾਰੇ ਸਪੇਸ ਦੇ ਉੱਪਰ ਜੀ। ਤੇ ਬਾਕੀ ਦੀ ਗੱਲ ਫੁੱਲ ਜਾਣਕਾਰੀ ਤੁਸੀਂ ਲੈ ਲੈਣੀ ਹੈ ਜੀ, ਸੌਦਾ ਕਰਨਾ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਆ ਦਿਖਾ ਦੋ ਮਗਰੋਂ ਵੀ ਬਾਈ ਜਮਾਨ।
ਤੇ ਲਿਆਓ ਜੀ ਫਿਰ ਮਾਰੋ ਧਾਰਾਂ ਵੀਰੇ ਦੋ ਦੋ
ਆਹ ਦੇਖੋ ਜੀ, ਪੂਰਾ ਐ ਨਹੀਂ ਬਾਈ ਪੋਲੀ ਵਾਲੇ।
ਪੋਲੀ ਧਾਰ ਤੇ ਜਿਵੇਂ ਮਰਜੀ ਬੇਫਿਕਰ ਹੋ ਜਾਣਾ ਹਨਾ ਚਾਰ ਚੁਪੇਰੇ।
ਹਾਂ ਹਾਂ ਬਾਈ ਲਓ ਲਓ ਇੱਥੋਂ ਆਹ ਦੇਖੋ ਲੈ,
ਦੂਜਾ ਜੋ ਮਾਰ ਦੋ ਵੀਰੇ। ਤੇ ਬਾਈਆਂ ਦਾ ਕਹਿਣਾ ਕੋਈ ਥਣ ਵਾਲੀ ਕੋਈ ਭਾਰ ਵਾਲੀ ਗਲਤ ਫਲਤ ਵਾਲੀ ਅਸੀਂ ਨਹੀਂ ਪਾਉਣੀ ਚੈਨਲ ਦੇ ਉੱਤੇ, ਠੀਕ ਹੈ ਜੀ।
ਲਓ ਜੀ ਲਓ।
ਬਸ ਵੀਰੇ ਕੀ ਪ੍ਰਾਈਜ਼ ਆ ਗਿਆ ਇਹਦਾ ਬਾਈ?
ਕਿੰਨੇ ਪੈਸੇ ਲੈ ਲੈਣ ਵੀਰੇ ਇਹਦੇ?
ਹਾਂ ਬਾਈ, ਜਮਾ ਜਾਇਜ਼ ਆ।
ਜਮਾ ਬਸ ਲੈਣ ਦੇਣੀ ਦੱਸਿਓ ਯਾਰ।
1,10,000 ਚੋਂ ਮਾਨਦਾਨ ਕਰ ਦਾਂਗੇ ਜੀ।
ਓਕੇ, 1,10,000 ਚ ਤੁਹਾਡਾ ਮਾਨਤਾਨ ਹੋ ਜਾਣਾ।
ਹਾਂਜੀ।
ਤੇ ਅੱਗੇ ਵੀਰੇ ਨੀਲੀ ਰਾਵੀ ਦੇ ਟੱਚ ਚ ਅੱਖਾਂ 'ਚ ਜਵਾਬ ਵੀ ਮਾੜੇ ਮੋਟੇ ਹੈਗੇ ਆ।
ਹਾਂ ਬਾਈ, ਥੱਲੇ ਸਾਰਾ ਬੂਥੀ ਬਾਥੀ ਤੇ ਹੈਗਾ ਬਾਈ।
ਸਾਰਾ ਮਾਰਕਾ ਜੀ, ਤੇ ਬੂਥੀ ਬਾਥੀ ਤੇ ਵੀ, ਤੇ ਬਾਈ ਵੱਡੇ ਕੱਦ ਕਾਠ ਦੀ ਆ ਗਈ ਹੈ ਨਾ।
ਹਾਂ ਹਾਂ, ਫੁੱਲ ਵੱਡਾ ਲੇਵਾ ਬਾਈ, ਦੁੱਧ ਵਾਲੀ 16 ਲੀਟਰ ਦੀ ਜ਼ਿੰਮੇਵਾਰੀ ਆ।
ਤੇ ਯਾਰ ਜੇ ਆਪਾਂ ਗੱਲ ਕਰ ਲਈਏ ਲੰਮਾਈ ਲਮੂਈ ਦੀ, ਭਾਵੇਂ ਕੋਈ ਵੀਰ ਫੀਤਾ ਚੱਕ ਲਿਆਵੇ ਹਨਾ।
ਹਾਂ ਹਾਂ ਜੀ।
ਕੁਆਲਿਟੀ ਇਹਦੀ ਫੁੱਲ ਆ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਆ। ਕਿਸੇ ਪਾਸਿਓਂ ਮਾਈਨਸ ਪੁਆਇੰਟ ਨਹੀਂ ਝੋਟੀ ਦੇ ਵਿੱਚ।
ਥਣ ਲੇਵਾ ਚੰਗਾ ਬਹੁਤ ਆ ਜੀ, ਦੇਖੋ।
ਚੰਗੇ ਸਾਫ ਸੁਥਰੇ ਥਣ ਲੇਵੇ ਦੀ ਆ। ਤੇ ਦੁੱਧ ਬਾਈ ਕਿੰਨਾ ਕੁ ਦੇ ਸਕਦੀ ਆ ਉਮੀਦ?
ਦੁੱਧ ਬਾਈ ਦੂਜੇ ਸੂਏ ਦਿੱਤਾ ਵਾ ਬਾਈ 14 ਲੀਟਰ।
14 ਲੀਟਰ, 15 ਦੇ ਦੂਗੀ।
ਅੱਜ ਤੇ 16 ਲੀਟਰ ਜ਼ਿੰਮੇਵਾਰੀ ਆ ਬਾਈ ਦੁੱਧ ਦੀ ਜਿਹੜੇ ਸਾਨੂੰ।
ਤੇ ਕੱਦ ਕਾਠ ਕੰਨ ਜਿੰਨੀ ਉੱਚੀ ਆਪਾਂ ਇਹਨੂੰ ਕਹਿ ਸਕਦੇ ਆ ਨਾ।
ਹਾਂ, ਫੁੱਲ ਆ ਵੀਰੇ।
ਤੇ ਥਣ ਥੁਣ ਕੱਲਾ ਕੱਲਾ ਲੱਗਿਆ ਜੀ, ਰੇਟ ਇਹਦਾ ਵੀ ਜਮਾ ਜਾਇਜ਼ ਹੋਊ। ਚੰਗੀਆਂ ਜੋ ਆਪਾਂ ਇਹਨੂੰ ਕਹਿ ਸਕਦੇ ਆ, ਕਿਉਂਕਿ ਨਰਮ ਪੁਆਇੰਟ ਇਹਦੇ ਵਿੱਚ ਇੱਕ ਵੀ ਨਹੀਂ। ਆਹ ਦੇਖੋ, ਬਾਕੀ ਦੇਖਣ ਵਾਲੇ ਭੈਣ ਭਰਾਵਾਂ ਨੇ ਆਪੇ ਦੇਖ ਲੈਣੀ ਹੈ, ਕੱਦ ਕਾਠ ਦੀ ਮੇਰੀ ਜ਼ਿੰਮੇਵਾਰੀ। ਤੇ ਬਾਈ ਥਣ ਥੁਣ ਖਿੱਚੇ ਸੀ, ਓਕੇ ਆ ਜਮਾ?
ਬਾਕੀ ਜਮਾ ਓਕੇ ਆ ਬਾਈ, ਜਿਹਦੇ ਢਿੱਲੇ ਆਂਦੇ ਆਪਾਂ ਮੰਨ ਲਾ ਟੀਕਾ ਵੀ ਚੰਗਾ ਭਰਿਆ ਵਾ ਕਹਿੰਦੇ ਦਾ।
ਓਕੇ, ਟੀਕਾ ਵੀ ਪੂਰਾ ਇੱਕ ਨੰਬਰ ਭਰਿਆ ਜੀ, ਚਾਰੇ ਪਾਸੇ ਮਾਰ ਕੇ ਸਾਰੇ ਆ ਜੀ।
ਹਾਂਜੀ
ਤੇ ਬਾਈ ਇਹਦਾ ਪ੍ਰਾਈਸ ਕਿੰਨਾ ਆ ਗਿਆ?
ਹਾਂਜੀ। ਇਹਦਾ ਬਾਈ 1,30,000 ਚੋਂ ਮਾਨਦਾਨ ਕਰਾਂਗੇ।
ਓਕੇ, ਜਮਾ ਜਾਇਜ਼ ਆ ਯਾਰ, ਇਹੋ ਜੀ ਮਿਲਦੀ ਨਹੀਂ ਹਨਾ।
ਹਾਂ, ਕੱਦ ਫੁੱਲ ਆ, ਬਾਕੀ ਲੇਵੇ ਲੂਵੇ ਦੀ ਬਾਈ ਤੁਸੀਂ ਦੇਖ ਲਓ ਤਿਆਰ।
ਤੇ ਕਿੰਨੇ ਕੁ ਦਿਨ ਕੱਟ ਕੇ ਤੇ ਲੇਵਾ ਦਾ ਫਿਰ ਅਜੇ?
2 ਤਰੀਕ ਨੂੰ ਦਿਨ ਪੂਰੇ ਆ ਜੀ।
ਓਕੇ, 2 ਤਰੀਕ ਨੂੰ ਦਿਨ ਪੂਰੇ ਹੋ ਜਾਣੇ ਜੀ।
ਹਾਂ,
ਚੰਗੀਆਂ ਜੋ ਆ ਗਈ ਤੇ ਸੀਲ ਠੰਡੀ ਪੂਛ ਚੱਕ ਲਈ ਹਨਾ।
ਐ ਸੀਲ ਠੰਡੀ ਆ ਜੀ ਦੇਖੋ। ਹਾਂਜੀ ਬਾਈ।
ਤੇ ਬਾਈ ਕਹਿੰਦਾ ਨਹੀਂ ਪਰ ਸੂਈ ਵੀ ਦੀ ਵੀਡੀਓ ਅਪਲੋਡ ਕਰਾਂਗੇ, ਰੇਟ ਵੀ ਵਾਧੂ।
ਹਾਂ, ਸੂਈ ਵੀ ਦੀ ਤਾਂ ਫਿਰ ਬਾਈ ਰੇਟ ਵੀ ਵੱਧ ਜੂਗਾ।
ਬਾਈ ਕਹਿੰਦਾ 1.45 45 ਉਹਦਾ ਰੇਟ ਹੋਊਗਾ ਨਾ।
ਹਾਂਜੀ ਹਾਂ।
ਤੇ ਨੰਬਰ ਬੋਲੀ ਬਾਈ।
ਨੰਬਰ ਬਾਈ 98767 82344, ਪਿੰਡ ਸੇਲਵਰਾਹ ਬਾਈ।
ਪਿੰਡ ਸੇਲਵਰਾ ਜੀ।
ਕੋਈ ਬੰਦਾ ਜਾ ਕੇ ਨਾ ਆਵੇ ਬਾਈ, ਦੋਨੇ ਮੈਸਾਂ ਚੰਗੀਆਂ ਗੀਆਂ, ਲਾਂਭੇ ਵਾਲਾ ਕੰਮ ਨਹੀਂਗਾ।
ਓਕੇ ਜੀ, ਕਰ ਲਿਓ ਬਾਈਆਂ ਨਾਲ ਸੰਪਰਕ।
ਹਾਂ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ।